ਹੈਲੋ, ਹਾਂਜੀ ਦੋਸਤੋ, ਕੀ ਹਾਲ ਆ ਸਾਰਿਆਂ ਦੇ? ਉਮੀਦ ਹੈ ਠੀਕ ਠਾਕ ਹੋਵੋਗੇ। ਅੱਜ ਯਾਰ ਆਪਾਂ ਗੱਲ ਕਰਾਂਗੇ ਥੋੜ੍ਹਾ ਜਿਹਾ ਵੀ ਜ਼ਿੰਦਗੀ 'ਚ ਬੰਦਾ ਖੁਸ਼ ਰਹਿਣ ਵਾਸਤੇ ਕੀ ਕੀ ਪਾਪੜ ਵੇਲਦਾ ਅਤੇ ਖੁਸ਼ੀ ਉਹਦੇ ਕੋਲੇ ਹੁੰਦੀ ਹੈ, ਸ਼ਾਇਦ ਉਹਨੂੰ ਪਤਾ ਨਹੀਂ ਲੱਗਦਾ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਉਹ ਆਪਦਾ ਮਾਈਂਡ ਸੈਟ ਸਹੀ ਨਹੀਂ ਕਰਦਾ। ਮੈਂ ਤੁਹਾਨੂੰ ਹੁਣ ਆਪਦਾ ਜ਼ਿੰਦਗੀ ਦਾ ਤਜਰਬਾ ਦੱਸਣ ਲੱਗਿਆ ਅੱਜ ਵੀ ਜਦੋਂ ਮੈਂ ਇੰਡੀਆ ਸੀਗਾ, ਹੁਣ ਮੈਂ hongkong 'ਚ ਹਾਂ ਇਸ ਵਕਤ। ਜਦੋਂ ਮੈਂ ਇੰਡੀਆ ਸੀਗਾ ਤਾਂ ਆਹ ਸਾਲ ਡੇਢ ਸਾਲ ਦਾ ਵੀ ਮੈਨੂੰ ਐਂ ਸੀ ਵੀ ਵਧੀਆ, ਮੈਂ ਖੁਸ਼ ਸੀਗਾ। ਜੋ ਵੀ ਮੈਂ ਕਰਦਾ ਸੀ ਕੰਮ, ਮਤਲਬ ਕਿ ਕੁਛ ਵੀ, ਪਹਿਲਾਂ ਦੁਕਾਨ ਕੀਤੀ ਮੈਂ ਸੀਮੈਂਟ ਵਗੈਰਾ ਦੀ, ਉਸ ਤੋਂ ਬਾਅਦ ਵੀ ਦੁਕਾਨ ਕੀਤੀ, ਫਿਰ ਮਤਲਬ ਕਿ ਜੋ ਵੀ ਮੈਂ ਔਨਲਾਈਨ ਕੰਮ ਕਰਦਾ ਸੀ ਜਾਂ ਕੁਛ, ਮੈਨੂੰ ਆਪਣੇ ਵਿੱਚ ਸੈਟਿਸਫੈਕਸ਼ਨ ਸੀਗੀ ਵੀ ਠੀਕ ਹੈ ਯਾਰ, ਜੋ ਤੂੰ ਕਰ ਰਿਹਾ ਠੀਕ ਹੈ, ਸਹੀ ਹੈ, ਹੈ ਨਾ। ਅਤੇ ਬਾਹਰ ਦੇ ਜੋ ਲੋਕ ਮਤਲਬ ਆਪਣੇ ਹੁੰਦੇ ਆ ਨਾ, ਯਾਰ ਦੋਸਤ, ਰਿਸ਼ਤੇਦਾਰ, ਮਿੱਤਰ, ਉਹਨਾਂ 'ਚ ਵੀ ਮਤਲਬ ਜੋ ਕਰ ਰਿਹਾ ਉਹ ਉਹਦੇ ਮੇਰੇ ਮੁਤਾਬਕ ਉਹ ਵੀ ਠੀਕ ਸੀਗਾ। ਅਤੇ ਮਤਲਬ ਇੱਕ ਨਾ ਸੈਟਿਸਫੈਕਸ਼ਨ ਮਨ 'ਚ ਸੀ ਵੀ ਹਾਂ ਯਾਰ, ਜੋ ਆਪਾਂ ਲਾਈਫ 'ਚ ਹੋ ਰਿਹਾ ਠੀਕ ਹੀ ਹੈ, ਹੈ ਨਾ, ਸਭ ਠੀਕ ਹੀ ਠੀਕ ਜਾ ਰਿਹਾ। ਅਤੇ ਉਸ ਤੋਂ ਬਾਅਦ ਮੈਂ hongkong ਆ ਗਿਆ ਨਾ, hongkong ਆ ਕੇ ਵੀ ਸਭ ਕੁਛ ਇੱਥੇ ਠੀਕ ਲੱਗਦਾ। ਅਤੇ ਕਈ ਹੁਣ ਜਿਵੇਂ ਮੈਂ ਨੋਟ ਕੀਤੀ ਹੈ ਗੱਲ ਬਾਹਰ ਆ ਕੇ ਵੀ ਕਈ ਆਪਣੇ ਪੰਜਾਬੀਆਂ, ਖਾਸ ਕਰਕੇ punjabi ਕਮਿਊਨਿਟੀ 'ਚ ਜ਼ਿਆਦਾ ਸੀ ਇਹ, ਮਤਲਬ ਜਦੋਂ ਬੰਦਾ ਬਾਹਰ ਜਾਂਦਾ ਤਾਂ ਪੈਸੇ ਬਾਰੇ ਸੋਚਦਾ ਸਭ ਤੋਂ ਪਹਿਲਾਂ, ਹੈ ਨਾ, ਵੀ ਪੈਸਾ ਕਮਾਉਣ ਚੱਲੇ ਹਾਂ ਅਸੀਂ ਅਤੇ ਪੈਸਾ ਸਾਨੂੰ ਖੁਸ਼ੀ ਦੇਊਗਾ। ਯਾਰ ਖੁਸ਼ੀ ਪੈਸੇ ਨਾਲ ਨਹੀਂ ਮਿਲਦੀ, ਖੁਸ਼ੀ ਮਿਲਦੀ ਹੈ ਤੁਹਾਡੀ ਅੰਦਰ ਦੀ ਸੈਟਿਸਫੈਕਸ਼ਨ ਨਾਲ। ਚਾਹੇ ਤੁਸੀਂ ਇੰਡੀਆ ਬੈਠੇ ਹੋ, ਚਾਹੇ ਤੁਸੀਂ ਕੈਨੇਡਾ ਬੈਠੇ ਹੋ, ਚਾਹੇ ਅਮਰੀਕਾ ਬੈਠੇ ਹੋ, ਕਿਤੇ ਵੀ ਬੈਠੇ ਹੋ ਤੁਸੀਂ, ਅਗਰ ਤੁਹਾਡੇ ਮਨ ਦੀ ਸੈਟਿਸਫੈਕਸ਼ਨ ਹੈ ਤਾਂ ਤੁਹਾਨੂੰ ਉੱਥੇ ਹੀ ਖੁਸ਼ੀ ਹੈ। ਅਤੇ ਅਗਰ ਮਨ 'ਚ ਸੈਟਿਸਫੈਕਸ਼ਨ ਹੈ ਜੀ, ਫਿਰ ਤੁਸੀਂ ਚਾਹੇ ਸਾਰੀ ਜ਼ਿੰਦਗੀ ਬਾਹਰ ਕੱਢ ਦਿਓ, ਫਿਰ ਵੀ ਖੁਸ਼ੀ ਨਹੀਂ ਮਿਲਣੀ, ਹੈ ਨਾ। ਉਹੀ ਹੁਣ ਮੈਂ ਤੁਹਾਨੂੰ ਦੱਸਣ ਲੱਗਾ, ਮੈਨੂੰ ਉੱਥੇ ਵੀ ਮੈਂ ਪੂਰਾ ਸੈਟਿਸਫਾਈਡ ਸੀ, ਕੋਈ ਗੱਲ ਨਹੀਂ, ਜੋ ਹੈ ਠੀਕ ਹੈ ਯਾਰ, ਜਿੰਨਾ ਹੈ ਆਪਣੇ ਕੋਲੇ ਬਹੁਤ ਹੈ ਅਤੇ ਜੋ ਹੋ ਰਿਹਾ ਉਹ ਸਭ ਠੀਕ ਹੋ ਰਿਹਾ। ਹੁਣ ਇੱਥੇ hongkong ਆ ਗਿਆ, ਇੱਥੇ ਵੀ ਇਹੀ ਹੈ ਵੀ ਜੋ ਹੋ ਰਿਹਾ ਸਭ ਠੀਕ ਹੋ ਰਿਹਾ ਅਤੇ ਇੱਥੇ ਵੀ ਸੈਟਿਸਫਾਈਡ ਹੈ। ਅਤੇ ਗੱਲ ਜਿੱਥੋਂ ਤੱਕ ਪੈਸੇ ਦੀ ਆ ਜਾਂਦੀ ਹੈ ਨਾ, ਪੈਸਾ ਤੁਹਾਡੇ ਵਾਸਤੇ ਸੈਕੰਡਰੀ ਹੈ, ਪਹਿਲਾਂ ਤੁਹਾਡੀ ਖੁਸ਼ੀ ਹੈ। ਸੈਕੰਡਰੀ ਇੱਦਾਂ ਕਿ ਪੈਸਾ ਜਿੰਨਾ ਕੁ ਆਪਾਂ ਨੂੰ ਮਤਲਬ ਕਿ ਸਰਵਾਈਵ ਕਰਨ ਵਾਸਤੇ ਚਾਹੀਦਾ ਹੁੰਦਾ ਨਾ, ਉਨਾ ਕੁ ਆਪਾਂ ਇੰਡੀਆ 'ਚ ਵੀ ਕਮਾ ਸਕਦੇ ਹਾਂ। ਅਤੇ ਬਾਹਰ ਤਾਂ ਨੋਰਮਲੀ ਹੁਣ ਠੀਕ ਹੈ, ਕੈਨੇਡਾ ਵਾਲੇ ਕਈ ਵੀਰ ਕਹਿਣਗੇ ਕਿ ਯਾਰ ਇਸ ਤਰ੍ਹਾਂ ਇੱਥੇ ਪੈਸਾ ਆਸਾਨੀ ਨਾਲ ਹੁਣ ਨਹੀਂ ਬਣਦਾ, ਪਰ ਜੇ ਆਪਾਂ ਐਫਰਟ ਕਰੀਏ ਤਾਂ ਜਿੰਨਾ ਕੁ ਸਰਵਾਈਵ ਕਰਦੇ ਆਪਾਂ, ਜਿੰਨਾ ਕੁ ਆਪਣਾ ਖਰਚਾ ਪਾਣੀ ਆ, ਉਨਾ ਕੁ ਤਾਂ ਹਰ ਕੋਈ ਕਮਾ ਹੀ ਲੈਂਦਾ, ਹੈ ਨਾ। ਅਤੇ ਦੂਜੀ ਗੱਲ ਇਹ ਨਾ, ਜਿਹੜਾ ਪੈਸੇ ਦਾ ਸਿਸਟਮ ਹੈ, ਇਨਸਾਨ ਦੇ ਦਿਮਾਗ ਵਿੱਚ ਪੈਸਾ ਇਹ ਬਿਠਾਇਆ ਕਿੱਥੋਂ ਗਿਆ ਹੈਗਾ? ਬਿਠਾਇਆ ਅੱਜ ਅੱਜ ਦੇ ਦੌਰ ਦੀ ਗੱਲ ਕਰ ਰਿਹਾ ਮੈਂ। ਇਹ ਵੈਸੇ ਤਾਂ ਸ਼ੁਰੂ ਤੋਂ ਹੀ ਇੱਦਾਂ ਚੱਲਿਆ ਆਇਆ ਕਿ ਜਿਹੜੇ ਪੂੰਜੀਪਤੀਆਂ ਦੁਆਰਾ ਆਮ ਨੋਰਮਲ ਲੋਕਾਂ ਦੇ ਮਾਈਂਡ 'ਚ ਪੈਸੇ ਦੀ ਦੌੜ 'ਚ ਇਹਨਾਂ ਨੂੰ ਫਸਾਇਆ ਗਿਆ ਇੱਕ ਤਰ੍ਹਾਂ ਨਾਲ, ਕਿਉਂਕਿ ਇਹ ਇੱਕ ਲੂਪ ਹੈ। ਜਿਹੜੀ ਪੈਸੇ ਦੀ ਦੌੜ ਹੈ, ਇਹ ਇੱਕ ਲੂਪ ਹੈ ਅਤੇ ਇਨਸਾਨ ਇਸੇ ਲੂਪ 'ਚੋਂ ਬਾਹਰ ਨਿਕਲਣ ਦੀ ਖਾਤਰ ਹੱਥ ਪੈਰ ਮਾਰਦਾ ਰਹਿੰਦਾ ਅਖੀਰ ਤੱਕ ਅਤੇ ਨਿਕਲ ਨਹੀਂ ਪਾਉਂਦਾ, ਕਿਉਂਕਿ ਇਹ ਇਹਦੇ ਵਿੱਚ ਨਿਕਲਣ ਦਾ ਕੋਈ ਜ਼ਰੀਆ ਹੈ ਹੀ ਨਹੀਂ। ਪੈਸਾ ਕਿੰਨਾ ਮਰਜ਼ੀ ਕਮਾ ਲਏ ਬੰਦਾ, ਪੈਸੇ ਦੀ ਭੁੱਖ ਤਾਂ ਉਹਦੇ ਮਨ 'ਚੋਂ ਜਾਣੀ ਨਹੀਂ। ਹਾਂ, ਸੈਟਿਸਫੈਕਸ਼ਨ ਇਹਦੇ 'ਚੋਂ ਇੱਕੋ ਇੱਕ ਤਰੀਕਾ ਸੈਟਿਸਫੈਕਸ਼ਨ ਦਾ। ਸੈਟਿਸਫੈਕਸ਼ਨ ਕਿੱਥੋਂ ਆਊਗੀ? ਉਹ ਚਾਹੇ ਤੁਸੀਂ ਕੋਈ ਮਤਲਬ ਕਿ ਜਾਂ ਤਾਂ ਇਹ ਆਪਣੇ ਵਿਚਾਰ ਬਦਲ ਕੇ ਧਾਰਮਿਕ ਵਿਚਾਰਾਂ ਵੱਲ ਜਾ ਕੇ, ਜਾਂ ਅਗਰ ਤੁਸੀਂ ਨਾਸਤਿਕ ਆ ਤਾਂ ਵੀ ਇਸ ਚੀਜ਼ 'ਚੋਂ ਨਿਕਲ ਸਕਦੇ ਹੋ, ਕਿਉਂਕਿ ਉਹ ਜਦੋਂ ਤੁਹਾਡੇ ਵਿਚਾਰ ਬਦਲ ਗਏ ਨਾ, ਤੁਹਾਡੇ ਵਿਚਾਰਾਂ ਨਾਲ ਸੰਬੰਧਿਤ ਹੈ, ਤੁਹਾਡੇ ਮਾਈਂਡ ਮਾਈਂਡ ਨਾਲ ਸੰਬੰਧਿਤ ਹੈ ਸਾਰੀ ਚੀਜ਼। ਇਹ ਪੈਸੇ ਦੀ ਗੇਮ ਹੈ ਜਿਹੜੀ, ਇਹ ਇੱਕ ਚੂਹਾ ਦੌੜ ਹੈ, ਮਤਲਬ ਇੱਕ ਲੂਪ ਹੈ। ਜਿਵੇਂ ਅਭਿਮਨਿਊ ਚੱਕਰਵਿਊ 'ਚ, ਉਸੇ ਤਰ੍ਹਾਂ ਇੱਕ ਚੱਕਰਵਿਊ ਹੈ, ਕਿਉਂਕਿ ਇਸ ਚੱਕਰਵਿਊ 'ਚੋਂ ਜੇ ਨਿਕਲਣਾ ਬੰਦੇ ਨੇ ਤਾਂ ਉਹਨੂੰ ਆਪਦਾ ਮਾਈਂਡ ਸੈਟ ਚੇਂਜ ਕਰਨਾ ਪੈਣਾ। ਆਪਾਂ ਆਪਣਾ ਮਾਈਂਡ ਸੈਟ ਚੇਂਜ ਕਰਨ ਦੀ ਬਜਾਏ ਆਪਾਂ ਚਾਹੁੰਦੇ ਹਾਂ ਕਿ ਆਪਾਂ ਬਾਹਰਲੀ ਦੁਨੀਆ ਨੂੰ ਚੇਂਜ ਕਰੀਏ। ਜਦੋਂ ਮੇਰੇ ਕੋਲ ਪੈਸਾ ਆ ਗਿਆ ਤਾਂ ਸਾਰੀ ਚੀਜ਼ ਮੈਂ ਚੇਂਜ ਕਰ ਦੂੰਗਾ। ਇੱਦਾਂ ਨਹੀਂ ਹੁੰਦਾ। ਪੈਸਾ ਕਿੰਨਾ ਮਰਜ਼ੀ ਆ ਜੇ, ਅੱਜ ਵੱਡੇ ਤੋਂ ਵੱਡੇ ਲੀਡਰਾਂ ਕੋਲੇ ਪੈਸਾ, ਫਿਰ ਵੀ ਇੱਕ ਦੂਜੇ ਦੇਸ਼ਾਂ 'ਤੇ ਅਟੈਕ ਕਰੀ ਜਾਂਦੇ ਆ ਨਾ। ਤੁਸੀਂ ਸਮਝ ਗਏ ਹੋਵੋਗੇ ਕਿ ਦੁਨੀਆ 'ਚ ਬਹੁਤ ਕੁਛ ਹੋ ਰਿਹਾ, ਪਰ ਉਹਨਾਂ ਨੂੰ ਸੈਟਿਸਫੈਕਸ਼ਨ ਹੈ ਨਹੀਂ। ਸੈਟਿਸਫੈਕਸ਼ਨ ਆਉਂਦੀ ਹੈ ਇਹ ਸਿਰਫ ਤੁਹਾਡਾ ਮਾਈਂਡ ਸੈਟ ਜਦੋਂ ਚੇਂਜ ਹੋਊਗਾ। ਬਾਕੀ ਜਿਹੜੀ ਫਾਈਨਾਂਸ ਦੀ ਗੱਲ ਹੈ, ਹੈ ਨਾ, ਅੱਜ ਦੇ ਦੌਰ ਦੇ ਵਿੱਚ ਦੁਨੀਆ 'ਤੇ ਵਿੱਤੀ ਤੌਰ 'ਤੇ ਬਹੁਤ ਵੱਡੀ ਚੇਂਜ ਆ ਰਹੀ ਹੈ। ਆਪਾਂ ਉਹ ਚੇਂਜ ਦੇ ਸ਼ਾਇਦ ਗਵਾਹ ਬਣਾਂਗੇ ਆਉਣ ਵਾਲੇ ਪੰਜ ਤੋਂ ਸੱਤ ਸਾਲਾਂ ਦੇ ਵਿੱਚ। ਪੰਜ ਸੱਤ ਸਾਲਾਂ ਦੇ ਵਿੱਚ ਆਉਣ ਵਾਲਿਆਂ 'ਚ ਦੁਨੀਆ 'ਤੇ ਜਿਹੜਾ ਪੇਪਰ ਮਨੀ ਹੈ, ਸ਼ਾਇਦ ਇਹ ਨਾ ਰਹੇ ਦਸ ਸਾਲਾਂ ਤੱਕ, ਕਿਉਂਕਿ ਆਉਣ ਵਾਲੇ ਸਮੇਂ 'ਚ ਲੋਕਾਂ ਦਾ ਪੇਪਰ ਮਨੀ ਤੋਂ ਵਿਸ਼ਵਾਸ ਘੱਟ ਰਿਹਾ ਅਤੇ ਹੋਰ ਚੀਜ਼ਾਂ ਵੱਲ ਵੱਧ ਰਿਹਾ ਹੈਗਾ। ਕਿਉਂਕਿ ਤੁਸੀਂ ਦੇਖਿਆ ਕਿ ਕੁਛ ਦਹਾਕਿਆਂ ਬਾਅਦ ਇਹ ਚੀਜ਼ਾਂ ਚੇਂਜ ਹੋ ਜਾਂਦੀਆਂ, ਉਸ ਤੋਂ ਬਾਅਦ ਇੱਕ ਨਵਾਂ ਦੌਰ ਸ਼ੁਰੂ ਹੁੰਦਾ, ਨਵੀਂ ਚੀਜ਼ ਸਾਹਮਣੇ ਆਉਂਦੀ ਆ। ਇਹਦੇ ਬਾਰੇ ਆਪਾਂ ਕੁਛ ਗੱਲਾਂ ਕਰਾਂਗੇ ਅਤੇ ਜਿਹੜੀ ਇਹ ਪੈਸੇ ਦੀ ਦੌੜ ਹੈ, ਇਹਦੇ 'ਚੋਂ ਨਿਕਲਣ ਲਈ ਵੀ ਬੰਦਾ ਕੀ ਕੀ ਕਰ ਸਕ ਕਰ ਸਕਦਾ, ਆਪਾਂ ਇਹਦੇ ਬਾਰੇ ਵੀ ਅੱਗੇ ਆਪਣੇ ਆਉਣ ਵਾਲੇ ਵੀਡੀਓ 'ਚ ਗੱਲ ਕਰਾਂਗੇ। ਤੋ thank you ਦੋਸਤੋ, ਅੱਜ ਲਈ ਇੰਨਾ ਹੀ ਸੀ ਬਸ, ਧੰਨਵਾਦ।